ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਅਰਮ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਜੀ ਨੇ ਮੂਰਤੀ ਪੂਜਾ ਤੇ ਕਰਮ ਕਾਂਡ ਦਾ ਖੰਡਨ ਕੀਤਾ ਹੈ। ਉਹਨਾਂ ਨੇ ਪਰਮਾਤਮਾ ਨੂੰ ਸਰਵ ਵਿਆਪੀ ਮੰਨਿਆ ਤੇ ਫਰਮਾਇਆ ਹੈ ਕਿ ਉਸ ਦੀ ਪੂਜਾ ਮਨ ਵਿੱਚ ਹੀ ਹੋ ਸਕਦੀ ਹੈ, ਬਾਹਰੀ ਸਾਧਨਾਂ ਦੇ ਨਾਲ ਨਹੀਂ। ਸੋ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਕਹਿੰਦੇ ਹਨ ਕਿ ਸਾਡਾ ਗੁਰਬਾਣੀ ਦੇ ਵਿੱਚ ਪਾਠ ਵਿੱਚ ਮਨ ਨਹੀਂ ਲੱਗਦਾ, ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਸਵਾਲ ਹਨ ਕਿ ਅਸੀਂ ਜਦੋਂ ਵੀ ਪਾਠ ਕਰਦੇ ਹਾਂ ਤਾਂ ਸਾਡਾ ਮਨ ਪਾਠ ਕਰਨ ਲੱਗਿਆਂ ਭਟਕਦਾ ਹੈ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬ ਹੋਣਾ ਚਾਹੁੰਦੇ ਹਾਂ, ਤਾਂ ਲਗਾਤਾਰ 30 ਦਿਨ ਤੱਕ ਸਵੇਰੇ ਉੱਠਦਿਆਂ ਸਾਰ ਆਹ ਕੰਮ ਕਰੋ, ਫਿਰ ਤੁਹਾਡਾ ਪਾਠ ਦੇ ਵਿੱਚ ਮਨ ਲੱਗੇਗਾ ਅਤੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਵੀ ਆਉਣਗੀਆਂ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ ਅਤੇ ਆਪਣੇ ਵਿਚਾਰ ਵੀ ਕਮੈਂਟ ਵਿੱਚ ਜਾ ਕੇ ਜ਼ਰੂਰ ਲਿਖ ਦਿਆ ਕਰੋ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਜੇਕਰ ਤੁਹਾਡੇ ਤੋਂ ਨਹੀਂ ਉੱਠਿਆ ਜਾਂਦਾ ਤਾਂ ਕਈ ਕਹਿੰਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਤਾਂ ਪੈਂਦੇ ਹਾਂ ਪਰ ਸਾਡਾ ਪਾਠ ਕਰਨ ਨੂੰ ਮਨ ਨਹੀਂ ਕਰਦਾ, ਬਾਣੀ ਵਿੱਚ ਮਨ ਨਹੀਂ ਜੁੜਦਾ। ਕਹਿਣ ਤੋਂ ਭਾਵ ਕਿ ਤੁਸੀਂ ਕਿਸੇ ਨਾ ਕਿਸੇ ਚੀਜ਼ ਤੋਂ ਪਰੇਸ਼ਾਨ ਜ਼ਰੂਰ ਹੁੰਦੇ ਹੋ। ਕਿਸੇ ਦੀ ਪਰੇਸ਼ਾਨੀ ਕੋਈ ਹੈ, ਕਿਸੇ ਦੀ ਕੋਈ ਹੈ। ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ, ਸਾਰੀਆਂ ਮੁਸ਼ਕਲਾਂ ਦਾ ਹੱਲ ਹੈ ਗੁਰਬਾਣੀ। ਸੰਗਤ ਜੀ, ਇੱਥੇ ਇੱਕ ਤੁਹਾਨੂੰ ਉਦਾਹਰਨ ਦੇ ਕੇ ਅਸੀਂ ਆਪਣੇ ਮਨ ਨੂੰ ਕਿਵੇਂ ਮੋੜਨਾ ਹੈ, ਆਪਣੇ ਮਨ ਨੂੰ ਕਿਵੇਂ ਸਮਝਾਉਣਾ ਹੈ, ਕਿਵੇਂ ਗੁਰਬਾਣੀ ਦੇ ਲੜ ਲਗਾਉਣਾ ਹੈ। ਸੰਗਤ ਜੀ, ਕਿਉਂਕਿ ਮੇਰੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਅਸੀਂ ਸੁਰਤ ਜੋੜਨੀ ਹੈ ਸ਼ਬਦ ਦੇ ਨਾਲ। ਸਾਧ ਸੰਗਤ ਜੀ, ਇੱਕ ਰਾਜੇ ਨੇ ਆਪਣਾ ਰਾਜ ਭਾਗ ਦੇਣਾ ਸੀ ਕਿਸੇ ਨੂੰ। ਰਾਜੇ ਦੇ 3 ਪੁੱਤਰ ਵੀ ਸਨ। ਰਾਜੇ ਦਾ ਹੋਰ ਵੀ ਬੜਾ ਕੁਝ ਸੀ, ਮੰਤਰੀ ਸਨ, ਵਜ਼ੀਰ ਸਨ। ਰਾਜਾ ਬੜਾ ਚੰਗਾ ਸੀ। ਉਹ ਕਹਿੰਦਾ ਕਿ ਮੈਂ ਕੁਆਲਿਟੀ ਦੇ ਹਿਸਾਬ ਦੇ ਨਾਲ ਹੀ ਆਪਣਾ ਰਾਜ ਭਾਗ ਦੇਣਾ ਹੈ। ਮੈਂ ਕਿਸੇ ਨਾਲ ਇਹ ਨਹੀਂ ਕਰਨਾ ਕਿ ਮੇਰਾ ਆਪਣਾ ਪੁੱਤਰ ਹੈ, ਮੈਂ ਆਪਣਾ ਰਾਜ ਭਾਗ ਆਪਣੇ ਪੁੱਤਰਾਂ ਨੂੰ ਦੇ ਦੇਵਾਂ। ਮੇਰੇ ਨੇੜੇ ਮੰਤਰੀ ਹਨ, ਮੈਂ ਰਾਜ ਭਾਗ ਮੰਤਰੀਆਂ ਨੂੰ ਦੇਵਾਂ। ਮੇਰੇ ਨੇੜੇ ਵਜ਼ੀਰ ਹੈ ਤਾਂ ਮੈਂ ਆਪਣਾ ਰਾਜ ਭਾਗ ਵਜ਼ੀਰ ਨੂੰ ਦੇਵਾਂ। ਉਹ ਕਹਿੰਦਾ ਕਿ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰਾਂਗਾ। ਜਿਹੜਾ ਮੇਰੀਆਂ ਪ੍ਰੀਖਿਆਵਾਂ ਦੇ ਵਿੱਚੋਂ ਕਾਮਯਾਬ ਹੋ ਜਾਵੇਗਾ ਮੈਂ ਉਸੇ ਨੂੰ ਹੀ ਆਪਣਾ ਰਾਜ ਭਾਗ ਦੇਵਾਂਗਾ। ਸਾਧ ਸੰਗਤ ਜੀ, ਧਿਆਨ ਦੇ ਨਾਲ ਜ਼ਰੂਰ ਸੁਣਨਾ ਕਿ ਮਨ ਸੱਚੇ ਨਾਮ ਦੇ ਨਾਲ ਕਿਵੇਂ ਜੁੜ ਸਕਦਾ ਹੈ, ਕਿਉਂਕਿ ਸਤਿਗੁਰੂ ਜੀ ਨੇ ਤਾਂ ਜੋੜ ਲਿਆ ਹੈ। ਸੰਗਤਾਂ ਕਹਿੰਦੀਆਂ ਨੇ ਕਿ ਗੁਰੂ ਮਾਲਕ ਜੀ, ਤੁਹਾਡਾ ਤਾਂ ਮਨ ਜੁੜ ਗਿਆ ਹੈ ਸੱਚੇ ਨਾਮ ਨਾਲ, ਤੇ ਸਾਨੂੰ ਵੀ ਕੋਈ ਤਰੀਕਾ ਦੱਸੋ ਅਸੀਂ ਕਿਵੇਂ ਜੋੜੀਏ, ਸਾਡਾ ਤੇ ਮਨ ਜੁੜਦਾ ਨਹੀਂ। ਸਾਧ ਸੰਗਤ, ਇਹ ਗੁਰੂ ਮਾਲਕ ਜੀ ਤਰੀਕੇ ਸਮਝਾ ਰਹੇ ਹਨ ਮਨ ਨੂੰ ਜੋੜਨ ਦੇ। ਹੁਣ ਉਹ ਰਾਜੇ ਨੇ ਕੀ ਕੀਤਾ ਕਿ ਐਲਾਨ ਕੀਤਾ ਕਿ ਮੈਂ ਆਪਣਾ ਰਾਜ ਭਾਗ ਦੇਣਾ ਹੈ। ਉਸਦਾ ਇੱਕ ਮਿੱਤਰ ਸੀ। ਇਹ ਸਾਖੀ ਗੁਰੂ ਪਾਤਸ਼ਾਹ ਜੀ ਆਪਣੀਆਂ ਸਿੱਖ ਸੰਗਤਾਂ ਨੂੰ, ਦੀਵਾਨ ਦੇ ਵਿੱਚ ਬੈਠੀਆਂ ਸੰਗਤਾਂ ਨੂੰ ਸੁਣਾ ਰਹੇ ਸਨ। ਸਾਧ ਸੰਗਤ ਜੀ, ਫਕੀਰ ਵੀ ਕੋਲ ਬੈਠਾ ਹੈ। ਰਾਜੇ ਨੇ ਰਾਜ ਭਾਗ ਦੇਣਾ ਸੀ। ਫਕੀਰ ਦੇ ਨਾਲ ਗੱਲਬਾਤ ਕੀਤੀ, ਕਹਿੰਦਾ ਕਿ ਕਿਵੇਂ ਕਰੀਏ, ਪੁੱਤਰ ਵੀ ਨੇੜੇ ਹਨ, ਪੁੱਤਰ ਵੀ ਖੜ੍ਹੇ ਹਨ, ਮੰਤਰੀ ਵੀ ਖੜ੍ਹੇ ਹਨ ਤੇ ਵਜ਼ੀਰ ਵੀ ਕੋਲ ਖੜ੍ਹਾ ਹੈ, ਲੋਕ ਖੜ੍ਹੇ ਹਨ, ਤਾਂ ਰਾਜ ਤਾਂ ਆਪਾਂ ਇੱਕ ਨੂੰ ਹੀ ਦੇਣਾ ਹੈ, ਪਰ ਦੁਨੀਆ ਤੇ ਬਹੁਤ ਖੜ੍ਹੀ ਹੈ, ਕਿਵੇਂ ਮੈਂ ਆਪਣਾ ਰਾਜ ਭਾਗ ਇੱਕ ਬੰਦੇ ਨੂੰ ਦੇਵਾਂ? ਫਿਰ ਉਹ ਫਕੀਰ ਨੇ ਇੱਕ ਪ੍ਰੀਖਿਆ ਪਾ ਦਿੱਤੀ। ਪ੍ਰੀਖਿਆ ਇਹ ਪਾ ਦਿੱਤੀ ਕਿ ਮੈਂ ਤੈਨੂੰ ਇੱਕ ਬੱਕਰੀ ਲਿਆ ਕੇ ਦੇਵਾਂਗਾ, ਇਸ ਬੱਕਰੀ ਨੂੰ ਤੂੰ ਆਪਣੇ ਹਰ ਇੱਕ ਬੰਦੇ ਨੂੰ ਦੇਣਾ ਹੈ, ਜਿਹਦੀ ਅੱਜ ਵਾਰੀ ਹੈ ਉਹਨੂੰ ਆਪਣੇ ਵੱਲੋਂ ਕੁਝ ਪੈਸੇ ਵੀ ਦੇਣੇ ਹਨ। ਤੇ ਹੁਣ ਤੂੰ ਸ਼ਰਤ ਇਹ ਰੱਖਣੀ ਹੈ ਕਿ ਸਵੇਰੇ ਬੱਕਰੀ ਲੈ ਜਾਓ ਤੇ ਸ਼ਾਮ ਨੂੰ ਵਾਪਸ ਲੈ ਆਓ ਤੇ ਬੱਕਰੀ ਰਜਾ ਕੇ ਲੈ ਕੇ ਆਉਣੀ ਹੈ। ਜਿਹੜਾ ਬੰਦਾ ਬੱਕਰੀ ਇੱਕ ਦਿਨ ਦੇ ਵਿੱਚ ਰਜਾ ਕੇ ਲੈ ਆਵੇਗਾ, ਉਹ ਪ੍ਰੀਖਿਆ ਦੇ ਵਿੱਚ ਪਾਸ ਹੋਵੇਗਾ। ਪ੍ਰੀਖਿਆ ਬਹੁਤ ਸੌਖੀ ਸੀ, ਇਸ ਦੇ ਵਿੱਚ ਕੋਈ ਵੀ ਔਖਾ ਕੰਮ ਨਹੀਂ ਸੀ। ਪੈਸਾ ਵੀ ਮਿਲਦਾ ਸੀ, ਬੱਕਰੀ ਵੀ ਮਿਲਦੀ ਸੀ। ਹੁਣ ਪੁੱਤਰਾਂ ਨੇ ਵੀ ਬੱਕਰੀ ਲਈ ਤੇ ਉਹਨੂੰ ਲੈ ਕੇ ਜੋ ਰਾਜੇ ਨੇ ਪੈਸੇ ਦਿੱਤੇ, ਉਸ ਪੈਸੇ ਦੇ ਨਾਲ ਉਹਨਾਂ ਉਹਨੂੰ ਖੁਰਾਕ ਖਵਾਉਣੀ ਤੇ ਜਦੋਂ ਸ਼ਾਮ ਨੂੰ ਵਾਪਸ ਆਉਣਾ ਤੇ ਬੱਕਰੀ ਲੈ ਕੇ, ਬੱਕਰੀ ਨੇ ਪੂਰੀ ਰੱਜੀ ਹੋਣਾ। ਤੇ ਰਾਜੇ ਨੇ ਕੀ ਕਰਨਾ ਕਿ ਇੱਕ ਹਰੇ ਹਰੇ ਘਾਹ ਦੀ ਟੋਕਰੀ ਉਸ ਬੱਕਰੀ ਦੇ ਸਾਹਮਣੇ ਕਰ ਦੇਣੀ। ਬੱਕਰੀ ਚਾਹੇ ਇੱਕ ਤੀਲਾ ਚੁੱਕੇ, ਪਰ ਮੂੰਹ ਮਾਰ ਕੇ ਤੀਲਾ ਚੁੱਕਦੀ ਜ਼ਰੂਰ ਸੀ। ਰਾਜਾ ਕਹਿੰਦਾ ਕਿ ਜੇ ਇਹਨੇ ਟੋਕਰੀ ਦੇ ਵਿੱਚ ਮੂੰਹ ਪਾਇਆ, ਇਹਦਾ ਮਤਲਬ ਇਹ ਹਾਲੇ ਤੱਕ ਭੁੱਖੀ ਹੈ, ਰੱਜੀ ਨਹੀਂ ਹੈ, ਤੇ ਮੇਰੀ ਪ੍ਰੀਖਿਆ ਦੇ ਵਿੱਚੋਂ ਤੁਸੀਂ ਫੇਲ ਹੋ ਗਏ ਹੋ। ਸਾਧ ਸੰਗਤ ਜੀ, ਇੱਦਾਂ ਕੰਮ ਚੱਲਦਾ ਰਿਹਾ। ਰੋਜ਼-ਰੋਜ਼ ਕੋਈ ਨਾ ਕੋਈ ਬੱਕਰੀ ਨੂੰ ਲੈ ਕੇ ਜਾਂਦਾ ਤੇ ਸ਼ਾਮ ਨੂੰ ਵਾਪਸ ਲੈ ਕੇ ਆਉਂਦਾ, ਤੇ ਰਾਜਾ ਜਦੋਂ ਉਹਦੇ ਸਾਹਮਣੇ ਟੋਕਰੀ ਕਰਦਾ ਤਾਂ ਉਹ ਫਿਰ ਮੂੰਹ ਮਾਰ ਕੇ ਘਾਹ ਖਾਣ ਲੱਗ ਪੈਂਦੀ। ਰਾਜਾ ਕਹਿੰਦਾ ਕਿ ਤੂੰ ਵੀ ਇਸ ਪ੍ਰੀਖਿਆ ਦੇ ਵਿੱਚੋਂ ਫੇਲ। ਸੰਗਤ ਜੀ, ਕਈ ਮਹੀਨੇ ਇਹ ਕੰਮ ਚੱਲਦਾ ਰਿਹਾ, ਕਈ ਮਹੀਨੇ ਲੰਘ ਗਏ, ਕਿਸੇ ਨੂੰ ਵੀ ਰਾਜ ਭਾਗ ਨਹੀਂ ਮਿਲਿਆ, ਕਿਉਂਕਿ ਰਾਜੇ ਦੀ ਪਾਈ ਹੋਈ ਪ੍ਰੀਖਿਆ ਪੂਰੀ ਨਹੀਂ ਹੋਈ।
ਰਾਜਾ ਆਪਣੇ ਮਿੱਤਰ ਫਕੀਰ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ, ਚੰਗਾ ਜੱਬ ਪੈ ਗਿਆ ਹੈ, ਮੈਂ ਰਾਜ ਵੀ ਦੇਣਾ ਹੈ ਤੇ ਸਮਾਂ ਵੀ ਬਹੁਤ ਲੱਗ ਰਿਹਾ ਹੈ, ਇੰਨੇ ਪੈਸੇ ਵੀ ਲੱਗ ਗਏ ਹਨ, ਬੱਕਰੀ ਤਾਂ ਰੱਜਦੀ ਨਹੀਂ, ਜੇ ਬੱਕਰੀ ਰੱਜੀ ਨਹੀਂ ਤੇ ਰਾਜ ਭਾਗ ਕਿਹਨੂੰ ਦੇਵਾਂਗਾ? ਫਕੀਰ ਕਹਿੰਦਾ ਕਿ ਇੱਕ ਕੰਮ ਕਰੋ। ਰਾਜਾ ਕਹਿੰਦਾ, ਹਾਂ ਦੱਸ। ਫਕੀਰ ਕਹਿੰਦਾ ਕਿ ਇਹ ਬੱਕਰੀ ਮੈਨੂੰ ਦੇ ਦਿਓ। ਜਦੋਂ ਉਹ ਪੈਸੇ ਦੇਣ ਲੱਗੇ ਫਕੀਰ ਨੂੰ, ਤਾਂ ਰਾਜੇ ਨੇ ਕਿਹਾ ਕਿ ਆਹ ਲਓ ਪੈਸੇ ਫਕੀਰ ਜੀ, ਤੇ ਬੱਕਰੀ ਨੂੰ ਰਜਾ ਕੇ ਲੈ ਕੇ ਆਓ। ਫਕੀਰ ਨੇ ਕਿਹਾ ਕਿ ਤੁਸੀਂ ਬਸ ਮੈਨੂੰ ਇਕੱਲੀ ਬੱਕਰੀ ਹੀ ਦੇ ਦਿਓ, ਪੈਸੇ ਰਹਿਣ ਦਿਓ। ਫਕੀਰ ਆਪਣੇ ਨਾਲ ਸੰਗਤ ਜੀ ਬੱਕਰੀ ਨੂੰ ਲੈ ਕੇ ਬਾਹਰ ਚਲਾ ਗਿਆ। ਜਦੋਂ ਬੱਕਰੀ ਨੂੰ ਬਾਹਰ ਲੈ ਕੇ ਗਿਆ ਤਾਂ ਫਕੀਰ ਨੇ ਕੀ ਕੀਤਾ ਕਿ ਜਿਸ ਤਰ੍ਹਾਂ ਦੀ ਟੋਕਰੀ ਰਾਜੇ ਦੇ ਕੋਲ ਸੀ, ਉਸੇ ਤਰ੍ਹਾਂ ਦੀ ਟੋਕਰੀ ਲਈ, ਉਹਦੇ ਵਿੱਚ ਘਾਹ ਪਾ ਲਿਆ ਤੇ ਆਪਣੇ ਹੱਥ ਦੇ ਵਿੱਚ ਇੱਕ ਡੰਡਾ ਪਕੜ ਲਿਆ। ਹੁਣ ਜਦੋਂ ਬੱਕਰੀ ਘਾਹ ਦੀ ਟੋਕਰੀ ਦੇ ਵੱਲ ਮੂੰਹ ਪਾਉਂਦੀ ਤਾਂ ਫਕੀਰ ਉਸਦੇ ਮੂੰਹ 'ਤੇ ਡੰਡਾ ਮਾਰ ਦਿੰਦਾ। ਉਸ ਘਾਹ ਨੂੰ ਖਾਣ ਦੀ ਜਦੋਂ ਵੀ ਬੱਕਰੀ ਕੋਸ਼ਿਸ਼ ਕਰਦੀ ਤਾਂ ਫਕੀਰ ਬੱਕਰੀ ਦੇ ਮੂੰਹ 'ਤੇ ਫਿਰ ਡੰਡਾ ਮਾਰ ਦਿੰਦਾ। ਹੁਣ ਬੱਕਰੀ ਫਿਰ ਘਾਹ ਵੱਲ ਮੂੰਹ ਕਰਦੀ ਤੇ ਉਹ ਫਿਰ ਬੱਕਰੀ ਦੇ ਮੂੰਹ 'ਤੇ ਡੰਡਾ ਮਾਰ ਦਿੰਦਾ। ਉਹ ਫਿਰ ਘਾਹ ਵੱਲ ਮੂੰਹ ਕਰਦੀ ਤੇ ਫਿਰ ਡੰਡਾ ਮਾਰ ਦਿੰਦਾ। ਇੱਕ ਦਿਨ ਦੇ ਵਿੱਚ ਹਜ਼ਾਰਾਂ ਡੰਡੇ ਫਕੀਰ ਨੇ ਬੱਕਰੀ ਦੇ ਮੂੰਹ ਦੇ ਵਿੱਚ ਮਾਰ ਦਿੱਤੇ। ਹੁਣ ਬੱਕਰੀ ਦਾ ਮਾਈਂਡਸੈਟ ਇਹ ਹੋ ਗਿਆ ਸੀ ਕਿ ਜੇ ਮੈਂ ਟੋਕਰੀ ਦੇ ਵੱਲ ਮੂੰਹ ਕਰਦੀ ਹਾਂ ਤੇ ਮੇਰੇ ਮੂੰਹ 'ਤੇ ਡੰਡਾ ਵੱਜਦਾ ਹੈ। ਫਕੀਰ ਜਿਹੜਾ ਕੰਮ ਕਰਦਾ ਸੀ ਉਹ ਉਹਨੇ ਕੀਤਾ ਤੇ ਉਹ ਘਰੇ ਆਇਆ ਤੇ ਰਾਜੇ ਨੇ, ਅੱਜ ਬੱਕਰੀ ਬੜੀ ਮਾੜੀ ਲੱਗ ਰਹੀ ਹੈ, ਰੋਜ਼ ਲੋਕ ਲੈ ਕੇ ਜਾਂਦੇ ਸੀ, ਬੜੀ ਤਕੜੀ ਸੀ, ਅੱਜ ਬੜੀ ਮਾੜੀ ਜਿਹੀ ਲੱਗ ਰਹੀ ਹੈ, ਚਲੋ ਪ੍ਰੀਖਿਆ ਤਾਂ ਮੈਂ ਇਹਦੀ ਵੀ ਲੈਣੀ ਹੈ, ਫਕੀਰ ਦੀ ਵੀ। ਜਦੋਂ ਹੁਣ ਰਾਜੇ ਨੇ ਫਿਰ ਟੋਕਰੀ ਅੱਗੇ ਕੀਤੀ ਘਾਹ ਵਾਲੀ, ਤੇ ਹੁਣ ਬੱਕਰੀ ਦਾ ਮਾਈਂਡਸੈਟ ਇਹ ਸੀ ਕਿ ਜੇ ਮੈਂ ਟੋਕਰੀ ਦੇ ਵੱਲ ਮੂੰਹ ਕਰਦੀ ਹਾਂ, ਮੇਰੇ ਮੂੰਹ 'ਤੇ ਡੰਡਾ ਵੱਜਦਾ ਹੈ। ਹੁਣ ਬੱਕਰੀ ਨੇ ਮੂੰਹ ਪਿੱਛੇ ਘੁਮਾ ਲਿਆ, ਮੂੰਹ ਨਹੀਂ ਕੀਤਾ ਤੇ ਰਾਜਾ ਉੱਠਿਆ ਤੇ ਖੜ੍ਹਾ ਹੋ ਕੇ ਫਕੀਰ ਨੂੰ ਜੱਫੀ ਪਾਉਂਦਾ ਹੋਇਆ ਕਹਿੰਦਾ ਹੈ, ਵਾਹ ਬਾਬਾ ਜੀ, ਜਿਹੜਾ ਕੰਮ ਮੇਰੇ ਪੁੱਤਰ ਨਹੀਂ ਕਰ ਸਕੇ, ਜਿਹੜਾ ਕੰਮ ਵਜ਼ੀਰ ਨਹੀਂ ਕਰ ਸਕੇ, ਮੰਤਰੀ ਨਹੀਂ ਕਰ ਸਕੇ, ਉਹ ਤੂੰ ਕਰਕੇ ਦਿਖਾ ਦਿੱਤਾ, ਕਮਾਲ ਕਰ ਦਿੱਤੀ। ਬੱਕਰੀ ਰਜਾ ਕੇ ਲਿਆਂਦੀ, ਪੈਸਾ ਵੀ ਨਹੀਂ ਸੀ ਲੈ ਕੇ ਗਏ, ਬੱਕਰੀ ਮਾੜੀ ਵੀ ਲੱਗਦੀ ਹੈ, ਐਸਾ ਕਰਿਆ ਕੀ ਹੈ? ਉਹਨੇ ਸਾਰੀ ਵਿਥਿਆ ਦੱਸੀ ਕਿ ਮੈਂ ਆਹ ਕੰਮ ਕਰਿਆ ਹੈ ਤਾਂ ਬੱਕਰੀ ਰੱਜੀ ਹੈ। ਸਾਧ ਸੰਗਤ ਜੀ, ਸਾਡਾ ਮਨ ਵੀ ਬੱਕਰੀ ਵਰਗਾ ਹੈ, ਜਿੰਨਾ ਮਰਜ਼ੀ ਦਈ ਜਾਓ ਰੱਜਦਾ ਨਹੀਂ ਹੈ। ਸੰਗਤ ਜੀ, ਜੇ ਕਈ ਅਕਸਰ ਤੁਸੀਂ ਇਹ ਕਹਿੰਦੇ ਸੁਣੇ ਹੋਣਗੇ ਕਿ ਮੈਂ ਸੈੱਟ ਹੋ ਜਾਵਾਂ ਫਿਰ ਗੁਰੂ ਵਾਲਾ ਬਣ ਜਾਵਾਂਗਾ। ਗੁਰੂ ਨੇ ਸੈੱਟ ਵੀ ਕਰ ਦਿੱਤਾ।
ਹੁਣ ਸੈੱਟ ਹੋ ਗਿਆ ਤੇ ਕਹਿੰਦਾ ਵਿਆਹ ਕਰਾ ਲਵਾਂ, ਫਿਰ ਗੁਰੂ ਵਾਲਾ ਬਣ ਜਾਵਾਂਗਾ। ਗੁਰੂ ਮਾਲਕ ਨੇ ਵਿਆਹ ਵੀ ਕਰ ਦਿੱਤਾ ਤੇ ਹੁਣ ਅੱਗੇ ਬੱਚੇ ਵੀ ਹੋ ਗਏ ਤੇ ਹੁਣ ਬੰਦਾ ਕਹਿੰਦਾ ਹੈ ਕਿ ਮੈਂ ਬੱਚਿਆਂ ਬਾਰੇ ਸੋਚਾਂ ਤੇ ਗੁਰੂ ਵਾਲਾ ਫਿਰ ਬਣਾਂਗਾ, ਪਹਿਲਾਂ ਬੱਚੇ ਸੈੱਟ ਕਰਾਂ। ਬੱਚੇ ਵੀ ਸੈੱਟ ਹੋ ਗਏ, ਹੁਣ ਗੁਰੂ ਵਾਲਾ ਬਣ ਜਾਂ। ਫਿਰ ਕਹਿੰਦਾ ਕਿ ਹੁਣ ਬੱਚੇ ਵਿਆਹੁਣੇ ਹਨ। ਬੱਚੇ ਜਦੋਂ ਵਿਆਹ ਦਿੱਤੇ ਫਿਰ ਅੰਮ੍ਰਿਤ ਛਕ ਲੈਣਾ ਹੈ। ਤੇ ਹੁਣ ਕਹਿੰਦਾ ਹੈ ਕਿ ਮੇਰੇ ਪੋਤੇ ਹੋ ਗਏ ਤੇ ਉਮਰ ਮੇਰੀ ਪੋਤਿਆਂ ਦੇ ਨਾਲ ਖੇਡਣ ਦੀ ਹੈ। ਫਿਰ ਕਹਿੰਦਾ ਹੈ ਕਿ ਇੱਕੋ ਹੀ ਰੀਝ ਰਹਿ ਗਈ ਹੈ ਕਿ ਆਪਣੇ ਪੋਤੇ ਨੂੰ ਘੋੜੀ ਚੜ੍ਹਦਾ ਦੇਖਾਂ। ਸਾਧ ਸੰਗਤ ਜੀ, ਆਪਣੇ ਸ਼ੌਂਕ ਪੂਰੇ ਕਰਦੇ ਕਰਦੇ ਇੱਕ ਬੁਢਾਪੇ ਦੇ ਵਿੱਚ ਚਲੇ ਜਾਂਦੇ ਹਾਂ ਤੇ ਆਪਣੇ ਗੁਰੂ ਤੋਂ ਬਗੈਰ ਹੀ, ਬਾਣੀ ਤੋਂ ਬਗੈਰ ਹੀ, ਨਿਤਨੇਮ simran ਤੋਂ ਬਗੈਰ ਹੀ ਆਪਣਾ ਸਾਰਾ ਜੀਵਨ ਵਿਅਰਥ ਗਵਾ ਕੇ ਇੱਕ ਦਿਨ ਮਰ ਜਾਂਦੇ ਹਾਂ। ਸਾਧ ਸੰਗਤ ਜੀ, ਮਨ ਕਦੇ ਨਹੀਂ ਰੱਜਦਾ। ਜਦੋਂ ਸਮਝ ਆਵੇਗੀ, ਚੋਟ ਰੋਜ਼ ਅਸੀਂ ਆਪਣੇ ਮਨ ਤੇ ਮਾਰਾਂਗੇ ਕਿ ਗੁਰੂ ਤੋਂ ਬਿਨਾਂ ਮੇਰਾ ਜੀਵਨ ਕੁਝ ਨਹੀਂ ਹੈ। ਜਦੋਂ ਸਮਝ ਆਈ ਕਿ ਗੁਰੂ ਤੋਂ ਬਿਨਾਂ ਮੇਰਾ ਕੋਈ ਨਹੀਂ ਹੈ, ਜਦੋਂ ਆਹ ਸੱਟ ਵੱਜੇਗੀ ਉਦੋਂ ਸਾਡਾ ਮਨ ਮੁੜੇਗਾ, ਨਹੀਂ ਤਾਂ ਮਨ ਨੂੰ ਜਿੰਨਾ ਮਰਜ਼ੀ ਦੇਈ ਜਾਓ, ਮਨ ਕਦੇ ਨਹੀਂ ਮੁੜ ਸਕਦਾ। ਮਨ ਸੰਗਤ ਜੀ ਉਦੋਂ ਮੁੜੇਗਾ ਜਦੋਂ ਗੁਰੂ ਦੇ ਸ਼ਬਦ ਦੀ ਚੋਟ ਵੱਜੇਗੀ। ਗੁਰੂ ਜੀ ਨੇ ਕਿਹਾ ਹੈ ਕਿ ਆਪਣਾ ਮਨ ਗੁਰੂ ਸ਼ਬਦ ਦੇ ਨਾਲ ਜੋੜੋ। ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਆਪਣੇ ਮਨ ਗੁਰੂ ਸ਼ਬਦ ਦੇ ਨਾਲ ਜੋੜ ਕੇ ਰੱਖੋ। ਸਾਧ ਸੰਗਤ ਜੀ, ਇਸ ਲਈ ਜੇਕਰ ਅਸੀਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਤਾਂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਸਾਨੂੰ ਵੀ ਨਾਮ ਦੀ ਦਾਤ ਬਖਸ਼ੋ, ਸਾਡਾ ਵੀ ਮਨ ਗੁਰਬਾਣੀ ਦੇ ਨਾਲ ਜੋੜੋ, ਸਾਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਾਮ ਦਾਨ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।